ਅਮਰੀਕਾ ਦੇ ਵਿੱਚ ਨੈਚੁਰਲ ਡਿਜ਼ਾਸਟਰ ਪੂਰੇ ਜ਼ੋਰਾਂ ਤੇ ਆ, ਚਾਹੇ ਉਹ ਭੁਚਾਲ ਹੋਣ, ਚਾਹੇ California 'ਚ ਅੱਗਾਂ ਲੱਗੀਆਂ ਹੋਣ, ਚਾਹੇ ਲੂਜ਼ੀਆਨਾ ਦੇ ਵਿੱਚ ਫਲੱਡ ਆਏ ਹੋਣ। ਸਭ ਤੋਂ ਪਹਿਲਾਂ ਜੇ ਆਪਾਂ California ਦੀਆਂ ਅੱਗਾਂ ਦੀ ਗੱਲ ਕਰ ਲਈਏ, ਲਾਸ ਐਂਜਲਸ ਟਾਈਮਜ਼ ਦੇ ਮੁਤਾਬਕ ਸਦਰਨ California ਦੇ ਵਿੱਚ ਬਹੁਤ ਸਾਰੇ ਜਿਹੜੇ ਘਰ ਆ ਉਹ ਅੱਗ ਦੀ ਲਪੇਟ ਵਿੱਚ ਆ ਸਕਦੇ ਹੈਗੇ ਆ। ਕੱਲ ਵੀ ਮੈਂ ਖਬਰ ਸਾਂਝੀ ਕੀਤੀ ਸੀ ਸ਼ਾਮ ਵਾਲੇ ਪ੍ਰੋਗਰਾਮ ਦੇ ਵਿੱਚ ਵੀ ਜਿਹੜੀ ਬ੍ਰਿਜ ਫਾਇਰ ਆ ਉਸ ਦੇ ਨਾਲ 20 ਤੋਂ ਵੱਧ ਘਰ ਰਾਈਟ ਵੁੱਡ ਜਿਹੜਾ ਏਰੀਆ ਆ, ਮਾਊਂਟ ਵੈਲਡੀ ਵਿਲੇਜ, ਉਹ ਸੜ ਕੇ ਸੁਆਹ ਹੋ ਗਏ ਹੈਗੇ ਆ। 1000 ਸਟਰਕਚਰਸ ਅੱਗ ਦੀ ਲਪੇਟ ਵਿੱਚ ਹਜੇ ਵੀ ਆ ਸਕਦੇ ਹੈਗੇ ਆ। ਐਤਵਾਰ ਨੂੰ ਇਹ ਅੱਗ ਸ਼ੁਰੂ ਹੋਈ ਸੀ ਐਂਜਲਸ ਨੈਸ਼ਨਲ ਫੋਰੈਸਟ ਦੇ ਵਿੱਚ। 4000 ਏਕੜ ਤੋਂ ਵੱਧ ਕੇ 50,000 ਏਕੜ ਤੱਕ ਇਹ ਅੱਜ ਸਵੇਰ ਤੱਕ ਪਹੁੰਚ ਚੁੱਕੀ ਹੈਗੀ ਆ, ਐਗਜ਼ੈਕਟਲੀ 51,167। ਤੇ ਹਜੇ ਤੱਕ ਕੋਈ ਕੰਟੇਨਮੈਂਟ ਨਹੀਂ ਹੋਈ ਹੈਗੀ। ਇਸ ਤੋਂ ਬਿਨਾਂ ਦੋ ਹੋਰ ਮੇਜਰ ਅੱਗਾਂ California ਦੇ ਵਿੱਚ ਲੱਗੀਆਂ ਹੋਈਆਂ, ਇੱਕ ਏਅਰਪੋਰਟ ਫਾਇਰ, ਲਾਈਨ ਫਾਇਰ। 13 ਲੋਕ ਹੁਣ ਤੱਕ ਫੱਟੜ ਹੋ ਚੁੱਕੇ ਆ, ਜਿਨ੍ਹਾਂ ਦੇ ਵਿੱਚੋਂ 12 ਫਾਇਰ ਫਾਈਟਰ ਸੀ। ਤੇ ਏਅਰਪੋਰਟ ਫਾਇਰ ਨੇ 23,410 ਏਕੜ ਰਿਵਰਸਾਈਡ ਤੇ ਔਰੇਂਜ ਕਾਉਂਟੀਜ਼ ਦੇ ਏਰੀਏ ਦੇ ਵਿੱਚ ਸਿਰਫ 5% ਹੀ ਕੰਟੇਨਡ ਹੋਈ ਹੈਗੀ ਆ। ਲਾਈਨ ਫਾਇਰ ਜਿਹੜੀ ਆ ਸੈਨ ਬਰਨਾਰਡੀਨੋ ਕਾਉਂਟੀ ਦੇ ਵਿੱਚ, ਉਹਦੇ ਨਾਲ 37,207 ਏਕੜ ਸੜ ਕੇ ਸੁਆਹ ਹੋ ਚੁੱਕੇ ਆ ਤੇ 18% ਸਿਰਫ ਕੰਟੇਨਡ ਹੋਈ ਆ। ਤੇ ਕਈ ਜਗ੍ਹਾ ਦੇ ਉੱਤੇ ਇਵੈਕੂਏਸ਼ਨ ਆਰਡਰਸ ਜਾਰੀ ਕੀਤੇ ਹੋਏ ਹੈਗੇ ਆ। California ਦੇ ਗਵਰਨਰ ਗੈਵਿਨ ਨਿਊਸਮ ਉਹਨਾਂ ਨੇ ਸਟੇਟ ਆਫ ਐਮਰਜੈਂਸੀ ਡਿਕਲੇਅਰ ਕਰ ਦਿੱਤੀ ਗਈ ਹੈਗੀ ਆ ਤੇ ਬਹੁਤ ਸਾਰੇ ਜਿਹੜੇ ਰਿਜ਼ਰਵ ਆ ਉਹਨਾਂ ਨੂੰ ਬੁਲਾ ਵੀ ਲਿਆ ਗਿਆ ਹੈਗਾ। ਜਿਹੜੇ ਪ੍ਰੈਜ਼ੀਡੈਂਟ ਜੋ ਬਾਈਡਨ ਹੁਣੀ ਆ, ਉਹਨਾਂ ਨੇ ਕਿਹਾ ਵੀ ਅਸੀਂ ਪੂਰੀ ਕਿਸੇ ਤਰ੍ਹਾਂ ਦੀ ਵੀ ਜਿਹੜੀ ਹੈਲਪ ਆ ਉਹ ਦੇਣ ਦੇ ਲਈ ਤਿਆਰ ਆ ਤੇ ਹੈਲਪ ਦੇ ਵੀ ਰਹੇ ਹੈਗੇ ਆ। ਹਜੇ ਤੱਕ ਇਹ ਜਿਹੜੀ ਅੱਗ ਆ ਵੱਧਦੀ ਤੇ ਵੱਧਦੀ ਜਾ ਰਹੀ ਹੈ। ਨਾਲ ਦੀ ਨਾਲ ਜੇ ਆਪਣੀ ਸਟੇਟ ਨਵਾਡਾ ਦੀ ਵੀ ਗੱਲ ਕਰਦੇ ਜਾਈਏ, ਰੀਨੋ ਦੇ ਲਾਗੇ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਲਗਭਗ 20,000 ਦੇ ਕਰੀਬ ਲੋਕਾਂ ਨੂੰ ਇਵੈਕੂਏਟ ਕੀਤਾ ਗਿਆ ਆ, ਉੱਥੇ ਵੀ ਅੱਗ ਬਹੁਤ ਜ਼ਿਆਦਾ ਲੱਗੀ ਹੋਈ ਆ। ਸੋ ਇਹ ਤਾਂ ਸਿਚੁਏਸ਼ਨ ਹੈਗੀ ਆ ਅੱਗਾਂ ਦੀ।
ਜੀ, ਤੇ ਇੱਕ ਹੋਰ ਜਿਹੜੀ ਕੁਦਰਤੀ ਆਫਤ ਜਿਹੜੀ ਇਸ ਟਾਈਮ ਚੱਲ ਰਹੀ ਆ, ਉਹ ਇਹ ਆ ਹਰਜੋਤ ਸਿੰਘ ਜੀ ਵੀ ਲੂਜ਼ੀਆਨਾ ਵਾਲੇ ਇਲਾਕੇ 'ਚ ਜਿਹੜਾ ਹਰੀਕੇਨ ਫਰੈਂਸੀਨ ਆ, ਉਸ ਨੇ ਹੜ੍ਹ ਜਿਹੜੇ ਲਿਆਂਦੇ ਆ, ਤਬਾਹੀ ਜਿਹੜੀ ਉਹਨੇ ਵੀ ਉੱਥੇ ਮਚਾਈ ਆ। ਜਿਹੜੇ ਉੱਥੋਂ ਦੇ ਰਹਿਣ ਵਾਲੇ ਵਸਨੀਕ ਆ, ਉਹ ਇਹਨਾਂ ਹੜ੍ਹਾਂ ਨੂੰ ਬਰੇਸ ਕਰ ਰਹੇ ਆ ਜਿੱਦਾਂ ਜਿੱਦਾਂ ਉੱਥੇ ਹਰੀਕੇਨ ਉਧਰੋਂ ਪਾਸ ਹੋ ਰਿਹਾ ਆ। ਇਹ ਉਹੀ ਇਲਾਕੇ ਨੇ ਜਿੱਥੇ ਹਰੀਕੇਨ ਕੈਟਰੀਨਾ ਤੇ ਹਰੀਕੇਨ ਆਈਡਾ ਉਸ ਨੇ ਭਾਰੀ ਤਬਾਹੀ ਪਹਿਲਾਂ ਮਚਾਈ ਸੀਗੀ। ਸੋ ਫਲੱਡ ਵਾਟਰ ਲਗਾਤਾਰ ਕਹਿੰਦੇ ਵੀ ਕਰੀਪ ਇਨ ਕਰ ਰਿਹਾ ਆ। ਨਿਊ ਔਰਲੀਨਸ ਦੇ ਰਹਿਣ ਵਾਲੇ ਜਿਹੜੇ ਲੋਕ ਆ, ਉਹਨਾਂ ਨੂੰ ਇਹ ਵੱਡੀਆਂ ਜਿਹੜੀਆਂ ਮੁਸ਼ਕਲਾਂ ਆ, ਉਹ ਸਾਹਮਣਾ ਕਰਨਾ ਪੈ ਰਿਹਾ ਆ। ਬਹੁਤ ਸਾਰੇ ਜਿਹੜੇ ਸਕੂਲਾਂ ਨੂੰ ਉੱਥੇ ਬੰਦ ਕਰ ਦਿੱਤਾ ਗਿਆ ਆ, ਕਿਉਂਕਿ ਜਿਹੜੇ ਹਾਲਾਤ ਆ ਉਹ ਕਾਫੀ ਜ਼ਿਆਦਾ ਖਤਰਨਾਕ ਬਣੇ ਪਏ ਹੈਗੇ ਆ। ਸੋ ਇਹ ਪਹਿਲੀ ਵਾਰ ਨਹੀਂ ਆ ਇਹ, ਕਿਉਂਕਿ ਕਾਫੀ ਤੱਟ ਦੇ ਨਜ਼ਦੀਕ ਆ, ਨੀਵੇਂ ਇਹ ਇਲਾਕੇ ਨੇ। ਕਹਿੰਦੇ ਵੀ ਇਹਨਾਂ ਨੇ ਸਟਾਰਮ ਡਰੇਨੇਜ ਦੇ ਉੱਤੇ ਮਿਲੀਅਨਸ ਆਫ ਡਾਲਰ ਖਰਚੇ ਵੀ ਆ ਇਹਨਾਂ ਸ਼ਹਿਰਾਂ ਨੇ, ਪਰ ਫਿਰ ਵੀ ਹਰ ਵਾਰ ਜਦ ਇਦਾਂ ਹੜ੍ਹ ਆਉਂਦਾ ਆ, ਸਟਾਰਮ ਆਉਂਦਾ, ਹਰੀਕੇਨ ਆਉਂਦਾ ਆ, ਤਾਂ ਉਹ ਇਨਫਰਾਸਟ੍ਰਕਚਰ ਹਮੇਸ਼ਾ ਹੀ ਘੱਟ ਜਿਹੜਾ ਪੈ ਜਾਂਦਾ ਆ। ਸੋ ਹਰੀਕੇਨ ਫ੍ਰਾਂਸਿਸ, ਜਿਹੜਾ ਟ੍ਰੋਪੀਕਲ ਡਿਪਰੈਸ਼ਨ ਫ੍ਰੈਂਸੀਨ ਸੌਰੀ, ਉਹਦੇ ਕਰਕੇ ਜਿਹੜੀਆਂ ਇਸ ਟਾਈਮ ਇਹ ਮੁਸ਼ਕਲਾਂ ਦਾ ਲੋਕਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਆ। ਬਹੁਤ ਸਾਰੇ ਲੋਕ ਅਜੇ ਵੀ ਜਿਹੜੇ ਬਿਜਲੀ ਤੋਂ ਬਗੈਰ ਚੱਲ ਰਹੇ ਆ। ਬਹੁਤ ਤੇਜ਼ ਹਵਾਵਾਂ ਦੇ ਨਾਲ ਭਾਰੀ ਮੀਂਹ ਜਿਹੜਾ ਉਹ ਇਸ ਟਾਈਮ ਇਹਨਾਂ ਇਲਾਕਿਆਂ ਦੇ ਵਿੱਚ ਪੈ ਰਿਹਾ ਹੈਗਾ। ਇਹੀ ਨਹੀਂ, ਇਸੇ ਹੀ ਜਿਹੜੇ ਸਟਾਰਮ ਦੇ ਜਿਹੜੇ ਲੋ ਪ੍ਰੈਸ਼ਰ ਏਰੀਆਜ਼ ਦੇ ਚੱਲਦਿਆਂ ਫਲੋਰੀਡਾ ਦੇ ਪੈਨ ਹੈਂਡਲ ਇਲਾਕੇ ਦੇ ਵਿੱਚ ਵੀ ਭਾਰੀ ਮੀਂਹ ਪੈਣਾ ਜਿਹੜਾ ਉਹ ਸ਼ੁਰੂ ਹੋਇਆ ਆ। ਲੂਜ਼ੀਆਨਾ ਦੀ ਜਿਹੜੀ ਸਭ ਤੋਂ ਵੱਡੀ ਯੂਟਿਲਿਟੀ ਕੰਪਨੀ ਐਨਰਜੀ ਪ੍ਰੋਵਾਈਡ ਕਰਨ ਵਾਲੀ ਐਂਟਰਜੀ, ਉਹ ਦੱਸ ਰਿਹਾ ਵੀ 2,27,900 ਜਿਹੜੇ ਉਹਨਾਂ ਦੇ ਕਸਟਮਰਸ ਆ, ਖਪਤਕਾਰ ਆ, ਉਹ ਇਸ ਟਾਈਮ ਬਿਜਲੀ ਤੋਂ ਬਗੈਰ ਨੇ, ਜਿਨ੍ਹਾਂ ਦੇ ਵਿੱਚੋਂ 51,620 ਇਕੱਲੇ ਨਿਊ ਔਰਲੀਨਸ ਚ ਆ। ਮਿਸੀਸਿਪੀ ਦੇ ਵਿੱਚ ਵੀ ਤਕਰੀਬਨ 9000 ਲੋਕ, 9000 ਘਰ ਕਹਿ ਸਕਦੇ ਆ ਜਾਂ ਬਿਜ਼ਨੈਸਸ ਆ, ਉਹ ਇਸ ਟਾਈਮ ਲੱਗੇ ਹੋਏ, ਉਹ ਬਿਜਲੀ ਤੋਂ ਬਗੈਰ ਨੇ। ਕਹਿੰਦੇ ਵੀ 11 ਸੂਬਿਆਂ ਦੇ ਵਿੱਚ ਇਸ ਟਾਈਮ ਇਹਨਾਂ ਜਿਹੜੀਆਂ ਤੇਜ਼ ਹਵਾਵਾਂ, ਮੀਂਹ ਝੱਖੜ ਦੇ ਚੱਲਦਿਆਂ ਬਿਜਲੀ ਜਿਹੜੀ ਉਹ ਗੁੱਲ ਹੋਈ ਪਈ ਹੈਗੀ ਆ। ਤੇ ਕਹਿੰਦੇ ਵੀ ਘੰਟਿਆਂ ਦੇ ਵਿੱਚ ਕਈ ਕਈ ਇੰਚ ਜਿਹੜਾ ਆ ਉਹ ਮੀਂਹ ਲਗਾਤਾਰ ਪੈ ਰਿਹਾ ਹੈਗਾ ਆ। ਸੋ ਫਾਰ ਇੱਕ ਹੀ ਗੁੱਡ ਨਿਊਜ਼ ਆ ਵੀ ਕਿਸੇ ਦੀ ਇੰਜਰੀ ਜਾਂ ਡੈਥ ਦੀ ਜਿਹੜੀ ਰਿਪੋਰਟ ਨਹੀਂ ਜਿਹੜੀ ਉਹ ਆਈ, ਤੇ ਹੋਪਫੁਲੀ ਇਦਾਂ ਹੀ ਜਿਹੜਾ ਉਹ ਮਾਹੌਲ ਰਵੇ, ਜਿਹੜਾ ਬਚਾਅ ਜਿਹੜਾ ਆ ਲੋਕਾਂ ਦਾ ਰਵੇ, ਤੇ ਇਹ ਜਿਹੜਾ ਸਟਾਰਮ ਆ ਲੰਘਦਾ ਹੋਇਆ, ਮਤਲਬ ਜਲਦੀ ਖਣੀ ਇਹਨਾਂ ਇਲਾਕਿਆਂ ਦੇ ਵਿੱਚੋਂ ਲੰਘ ਜਾਵੇ।
ਅਗਲੀ ਖਬਰ ਮੈਲੀਬੂ, ਲਾਸ ਐਂਜਲਸ, California ਤੋਂ ਆ ਰਹੀ ਆ। ਉੱਥੇ 4.7 ਮੈਗਨੀਟਿਊਡ ਦਾ ਜਿਹੜਾ ਭੁਚਾਲ ਆ ਅੱਜ ਸਵੇਰੇ ਆਇਆ ਹੈਗਾ। ਇਹ ਭੁਚਾਲ ਅੱਜ ਸਵੇਰੇ ਯਾਨੀ ਕਿ ਵੀਰਵਾਰ ਨੂੰ 7:28 ਤੇ ਆਇਆ ਤੇ ਮੈਲੀਬੂ ਤੋਂ 6 ਮੀਲ ਜਿਹੜਾ ਡੈਪਥ ਦੇ ਵਿੱਚ ਸੀਗਾ, ਡੂੰਘਾ ਸੀਗਾ। ਕਈ ਜਗ੍ਹਾ ਦੇ ਉੱਤੇ 5.1 ਤੱਕ ਵੀ ਜਿਹੜਾ ਇਸ ਨੂੰ ਰਿਕਾਰਡ ਕੀਤਾ ਗਿਆ ਹੈਗਾ। ਇਸ ਤੋਂ ਬਾਅਦ ਕਾਫੀ ਆਫਟਰ ਸ਼ੌਕ ਆਏ ਆ, 2.3 ਦੇ, 2.0 ਦੇ, 1.4 ਦੇ, 4 5 ਜਿਹੜੇ ਹੈਗੇ ਆ ਲਗਾਤਾਰ ਭੁਚਾਲ ਕੁਛ-ਕੁਛ ਮਿੰਟਾਂ ਦੇ ਫਰਕ ਦੇ ਨਾਲ ਆਏ ਹੈਗੇ ਆ। ਪੂਰੇ ਸਦਰਨ California ਦੇ ਵਿੱਚ ਇਸ ਭੁਚਾਲ ਨੂੰ ਫੀਲ ਕੀਤਾ ਗਿਆ ਹੈਗਾ as far as river side ਤੇ ਨਿਊਪੋਰਟ ਬੀਚ ਤੱਕ। ਕੁਦਰਤੀ ਕਿਸੇ ਨੂੰ ਕਿਸੇ ਤਰ੍ਹਾਂ ਦੀ ਜਿਹੜੀ ਸੱਟ ਚੋਟ ਨਹੀਂ ਲੱਗੀ ਹੈਗੀ। ਸੋ ਕਰਿਊ ਜਿਹੜਾ ਆ ਉਹ ਖਾਸ ਕਰਕੇ ਜਿਹੜਾ ਬਿਲਡਿੰਗਸ ਆ, ਹਾਈ ਰਾਈਜ਼ ਬਿਲਡਿੰਗਸ, ਉਹਨਾਂ ਨੂੰ ਚੈੱਕ ਕਰਨ ਦੇ ਲਈ ਭੇਜਿਆ ਗਿਆ ਆ। ਮੈਲਬੂ ਸਿਟੀ ਕੌਂਸਲ ਬਰੂਸ ਸਿਲਵਰਸਟੇਨ, ਉਹਨਾਂ ਨੇ ਇਹ ਸਟੇਟਮੈਂਟ ਜਾਰੀ ਕੀਤੀ ਹੈਗੀ ਆ। ਇਹਦੇ ਸੰਬੰਧ ਦੇ ਵਿੱਚ ਡਾਕਟਰ ਲੂਸੀ ਜੋਨਸ ਸੀਸਮੋਲੋਜਿਸਟ ਆ, ਉਹਨਾਂ ਨੂੰ ਜਦੋਂ ਪੁੱਛਿਆ ਗਿਆ ਵੀ ਹੋਰ ਭੁਚਾਲ ਵੀ ਆ ਸਕਦੇ ਆ, ਉਹ ਕਹਿੰਦੇ ਵੀ ਹਾਂ, ਆ ਤਾਂ ਸਕਦੇ ਆ, ਪਰ ਇਹ ਇੱਕ ਇਦਾਂ ਦੀ ਜਿਹੜੀ ਚੀਜ਼ ਆ, ਇਹਨੂੰ ਕਦੇ ਵੀ ਦੱਸਿਆ ਨਹੀਂ ਜਾ ਸਕਦਾ ਵੀ ਬਹੁਤ ਔਖਾ ਆ ਵੀ ਕਿਹੜਾ ਭੁਚਾਲ ਕਦੋਂ ਆਉਣਾ ਹੈਗਾ। ਹਾਲਾਂਕਿ ਇਹਨੀ ਕਈ ਚੀਜ਼, ਕਈ ਜਿਹੜੇ ਜੰਤਰ ਆ ਇਦਾਂ ਦੇ ਤਿਆਰ ਕਰ ਲਏ ਆ ਵੀ ਕੁਛ ਕੁ ਸੈਕਿੰਡ ਪਹਿਲਾਂ ਉਹ ਦੱਸ ਸਕਦੇ ਆ ਵੀ ਭੁਚਾਲ ਆ ਰਿਹਾ ਹੈਗਾ। California, ਖਾਸ ਕਰਕੇ ਸਦਰਨ California ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਕਹਿੰਦੇ ਕਾਫੀ ਜ਼ਿਆਦਾ ਭੁਚਾਲ ਆਏ ਹੈਗੇ ਆ। ਪਿਛਲੇ 8 ਸਾਲਾਂ 'ਚ 14 ਤੋਂ ਵੱਧ ਜਿਹੜੇ ਭੁਚਾਲ ਆ ਉਹ ਆ ਚੁੱਕੇ ਆ, ਜਿਹੜੇ ਘੱਟੋ ਘੱਟ 4.0 ਤੋਂ ਉੱਪਰ, 4.0 ਮੈਗਨੀਟਿਊਡ ਤੋਂ ਉੱਪਰ ਹੈਗੇ ਆ। ਸਿਸਮੋਲੋਜਿਸਟ ਸਾਰੇ ਪੈਟਰਨ ਨੂੰ ਦੇਖ ਰਹੇ ਆ ਤੇ ਇਹ ਜਿਹੜਾ ਪੈਟਰਨ ਆ, ਕਹਿੰਦੇ ਵੀ ਹੋ ਸਕਦਾ ਕਿਸੇ ਵੱਡੇ ਭੁਚਾਲ ਨੂੰ ਜਿਹੜਾ ਉਹਦੀ ਦਿਸ਼ਾ ਵੱਲ ਨੂੰ ਜਾਂਦਾ ਹੋਵੇ।
ਇਸ ਦੇ ਚੱਲਦਿਆਂ ਹਰਜੋਤ ਸਿੰਘ ਜੀ, ਇਹੀ ਸਾਰਿਆਂ ਨੂੰ ਸਲਾਹ ਹੈ ਵੀ ਐਮਰਜੈਂਸੀ ਦੇ ਲਈ ਆਪਣੇ ਆਪ ਨੂੰ ਪ੍ਰਿਪੇਅਰਡ ਜਿਹੜਾ ਉਹ ਤੁਹਾਨੂੰ ਰੱਖਣ ਦੀ ਜ਼ਰੂਰਤ ਆ। ਐਮਰਜੈਂਸੀ ਪ੍ਰਿਪੇਅਰਡਨੈਸ ਕਿੱਟ ਜਿਹੜੀ ਉਹ ਸਾਰਿਆਂ ਦੇ ਕੋਲ ਹੋਵੇ, ਜਿਹਦੇ ਵਿੱਚ ਪਾਣੀ, light, non perishable food, battery, medicine, first aid, sanitation supply, documents ਦੇ ਆਪਣੀਆਂ ਜਿਹੜੀਆਂ ਕਾਪੀਆਂ, ਸੈੱਲ ਫੋਨ ਦੇ ਨਾਲ ਚਾਰਜਰਸ, ਪਾਵਰ ਬ੍ਰਿਕਸ ਜਿਹੜੀਆਂ ਆ ਉਹ ਤੁਹਾਡੇ ਕੋਲ ਹੋਵੇ, ਬੈਟਰੀ ਪਾਵਰਡ Radio ਤੁਹਾਡੇ ਕੋਲ ਜਿਹੜਾ ਉਹ ਹੋਣਾ ਚਾਹੀਦਾ ਆ, ਤਾਂ ਜੋ ਤੁਹਾਨੂੰ ਇਸ ਦੇ ਬਾਰੇ ਜਿਹੜਾ ਉਹ ਪਤਾ ਜਿਹੜਾ ਉਹ ਲੱਗੇ ਕੀ ਕੀ ਰਿਸਕ ਹੈਗੇ ਨੇ ਤੁਹਾਡੇ ਘਰ ਦੇ ਵਿੱਚ, ਕਿਹੜੇ ਜੀ ਜਿਹੜੇ ਉਹ ਜ਼ਿਆਦਾ ਰਿਸਕ 'ਚ ਨੇ, ਛੋਟੇ ਬੱਚੇ ਨੇ, ਬਜ਼ੁਰਗ ਨੇ, ਕੌਣ ਆਪ ਨਿਕਲ ਸਕਦਾ ਹੈ, ਕਿਸੇ ਨੂੰ ਲੈ ਕੇ ਜਾਣਾ ਪਊਗਾ। ਗੱਡੀਆਂ ਭਾਈ ਫੁੱਲ ਕਰਾ ਕੇ ਰੱਖਿਆ ਕਰੋ ਗੈਸ ਦੀਆਂ ਜਿਹੜੀਆਂ ਆਲਵੇਜ਼, ਜਿੱਦਾਂ ਹੀ ਅੱਧੇ ਤੋਂ ਥੱਲੇ ਜਾਵੇ ਤਾਂ ਕਰ ਲਿਆ ਕਰੋ ਉੱਤੇ ਨੂੰ, ਪਤਾ ਨਹੀਂ ਹੁੰਦਾ ਮਾੜੇ ਟਾਈਮ ਦਾ। ਸੋ ਕਈ ਵਾਰੀ ਬੰਦਾ ਫਿਰ ਇਦਾਂ ਜਿਹੜਾ ਉਹ ਇਸ ਚੀਜ਼ ਦੇ ਵਿੱਚ ਫਸ ਸਕਦਾ ਹੈ। ਪਰ ਆਪਾਂ ਦੇਖ ਹੀ ਰਹੇ ਹਾਂ ਵੀ ਤਿੰਨ ਤਰ੍ਹਾਂ ਦੀਆਂ ਜਿਹੜੀਆਂ ਕੁਦਰਤੀ ਆਫਤਾਂ ਆ, ਉਸ ਦਾ ਇਸ ਟਾਈਮ ਸਾਹਮਣਾ ਜਿਹੜਾ ਉਹ ਆਪਾਂ ਕਰ ਰਹੇ ਹਾਂ, ਚਾਹੇ ਉਹ ਅੱਗਾਂ ਆ, ਚਾਹੇ ਉਹ ਹੜ੍ਹ ਨੇ ਤੇ ਚਾਹੇ ਉਹ ਭੁਚਾਲ।